ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਹੰਦ ਜਦੋਂ ਢਾਈ ਆ ਨਾ ਸਿੰਘਾਂ ਨੇ, ਅੱਧੀ ਕੁ ਸਰਹੰਦ ਬਚੀ ਹੋਈ ਅੱਜ ਵੀ ਦਿਖਦੀ ਹੈ ਥੋੜ੍ਹੀ ਜੀ। ਉਹ ਸਰਹੰਦ ਬਚੀ ਕਿੱਕਣ ਹੈ? ਜਦੋਂ ਐਡੇ ਐਡੇ ਕਿਲੇ ਬਾਬਾ ਬੰਦਾ ਸਿੰਘ ਬਹਾਦਰ ਨੇ ਢਾਹ ਤੇ, ਫਿਰ ਉਹ ਸਰਹੰਦ ਕਿਵੇਂ ਬਚ ਗਈ? ਜਦੋਂ ਕਲਗੀਧਰ ਮਹਾਰਾਜ ਨੇ ਸਰਹੰਦ ਦਾ ਸਾਕਾ ਰਾਏਕੋਟ ਲੰਮੇ ਜੱਟਪੁਰੇ ਸੁਣਿਆ ਨਾ, ਮਹਾਰਾਜ ਨੇ ਸਰਹੰਦ ਨੂੰ ਉੱਜੜਨ ਦਾ ਵਰ ਦੇ ਦਿੱਤਾ ਸੀ, ਤਾਂ ਉਹ ਸਾਰੇ ਜਹਾਨ ਦੇ ਵਿੱਚ ਰੌਲਾ ਪੈ ਗਿਆ ਵੀ ਕਲਗੀਧਰ ਮਹਾਰਾਜ ਨੇ ਬਚਨ ਕਰਤੇ, ਸਰਹੰਦ ਉਜੜੂਗੀ। ਤਾਂ ਉੱਥੋਂ ਦਾ ਇੱਕ ਸੀਤਲਪੁਰੀ ਸੰਨਿਆਸੀ ਸੰਤਾਂ ਦਾ ਡੇਰਾ ਸੀ। ਸੀਤਲਪੁਰੀ ਦਾ ਚੇਲਾ ਸੀ ਦਿਆਲਪੁਰੀ। ਜਦੋਂ ਮਹਾਰਾਜ ਦੀਨੇ ਕਾਂਗੜ ਗਏ, ਉੱਥੇ ਜਾ ਕੇ ਦਿਆਲਪੁਰੀ ਨੇ ਦਸਵੇਂ ਪਾਤਸ਼ਾਹ ਦੇ ਦਰਸ਼ਨ ਕਰੇ। ਮਹਾਰਾਜ ਨੂੰ ਕਹਿੰਦਾ, ਕਲਗੀਧਰ ਮਹਾਰਾਜ, ਤੁਹਾਡੇ ਵਰਗਾ ਬਾਦਸ਼ਾਹ ਤੇ ਦਰਵੇਸ਼ ਦੁਨੀਆ 'ਚ ਨਹੀਂ ਹੈ। ਕਹਿੰਦਾ, ਮਹਾਰਾਜ ਤੁਸੀਂ ਜੇ ਬਚਨ ਕਰੋ ਦੁਨੀਆ ਤਬਾਹ ਕਰ ਦੋ, ਤੁਹਾਡੇ ਆਸਰੇ ਹੀ ਧਰਤੀ ਖੜ੍ਹੀ ਹੈ, ਤੁਹਾਡੇ ਮਹਾਰਾਜ ਅਰਾਕੇ ਦੇ ਪੌੜਾਂ ਦੇ ਨਾਲ ਧਰਤੀ ਪਾੜ ਸਕਦੀ ਹੈ। ਮਹਾਰਾਜ ਖੁਸ਼ ਹੋਏ। ਮਹਾਰਾਜ ਕਹਿੰਦੇ, ਸੰਤ ਇੰਨੀ ਉਸਤਤ ਕਿਉਂ ਕਰਦਾ ਹੈ, ਵੀ ਕੰਮ ਦੱਸ ਕੀ ਹੈ? ਕਹਿੰਦਾ, ਮਹਾਰਾਜ ਅਸੀਂ ਸਰਹੰਦ 'ਚ ਰਹਿੰਦੇ ਹਾਂ, ਤੁਸੀਂ ਸਰਹੰਦ ਨੂੰ ਉੱਜੜਨ ਦਾ ਵਰ ਦੇ ਦਿੱਤਾ। ਮਹਾਰਾਜ ਅਸੀਂ ਵੀ ਤਾਂ ਆਪ ਜੀ ਦੇ ਸੇਵਕ ਹਾਂ, ਜੇ ਉੱਥੇ ਪਾਪ ਹੋਇਆ ਤਾਂ ਅਸੀਂ ਤਾਂ ਕੋਈ ਪਾਪ ਨਹੀਂ ਕਰਿਆ ਮਹਾਰਾਜ। ਮਹਾਰਾਜ ਕਹਿੰਦੇ, ਸੰਤ ਆ ਫੜ ਸੰਖ, ਆਪਣੇ ਕੋਠੇ 'ਤੇ ਚੜ੍ਹ ਕੇ ਨੇੜੇ ਨੇੜੇ ਆਪਣੇ ਜਿਹੜੇ ਤੇਰੇ ਸ਼ਰਧਾਲੂ ਆ, ਜਿਨ੍ਹਾਂ ਦੇ ਘਰ 'ਤੇ ਤੂੰ ਮੰਗ ਕੇ ਖਾਂਦਾ ਹੈ, ਨੇੜੇ ਨੇੜੇ ਘਰ ਪਵਾ ਕੇ ਨਾ ਸੰਖ ਮਾਰ ਦੀਂ, ਜਿੱਥੋਂ ਤੱਕ ਤੇਰੇ ਸੰਖ ਦੀ ਆਵਾਜ਼ ਜਾਊਗੀ ਉੱਥੋਂ ਤੱਕ ਖਾਲਸਾ ਪੰਥ ਦੇ ਘੋੜੇ ਸਰਹੰਦ ਨੂੰ ਨਹੀਂ ਢਾਉਣਗੇ। ਸੰਤ ਨੇ ਇਸੇ ਤਰ੍ਹਾਂ ਕਰਿਆ, ਜਾ ਕੇ ਨੇੜੇ ਨੇੜੇ ਘਰ ਪਵਾ ਕੇ ਸੇਵਕਾਂ ਦੇ ਸੰਖ ਮਾਰਤਾ। ਅੱਜ ਵੀ ਉਹ ਪੁਰਾਣੀ ਸਰਹੰਦ ਜਿੱਥੇ ਆਮ ਖਾਸ ਬਾਗ ਆ, ਐਡੇ ਐਡੇ ਕਿਲੇ ਢਾਹ ਤੇ ਉਹ ਇਕੱਲਾ ਹੀ ਬਾਗ ਬਚਿਆ। ਜਿੱਥੋਂ ਤੱਕ ਸੰਖ ਦੀ ਆਵਾਜ਼ ਗਈ ਆ ਉੱਥੋਂ ਤੱਕ ਇਮਾਰਤਾਂ ਬਚ ਗਈਆਂ, ਬਾਕੀ ਸਭ ਸਰਹੰਦ ਢਾਹ ਦਿੱਤੀ ਸਿੰਘਾਂ ਨੇ। ਪੰਜ ਵਾਰੀ ਸਰਹੰਦ ਢਾਈ ਹੈ। ਬਾਰਾਂ ਕੋਹ ਵੱਡਾ ਸ਼ਹਿਰ ਸੀ, ਅੱਠ ਸੌ ਖੂਹ ਇਹਦੇ ਵਿੱਚ ਪਾਣੀ ਪੀਣ ਨੂੰ ਸੀ। ਦਿੱਲੀ ਤੇ ਲਾਹੌਰ ਦਾ ਇਹ ਅੱਧ ਮੰਨਿਆ ਜਾਂਦਾ ਸੀ। ਐਡਾ ਵੱਡਾ ਇਹ ਸ਼ਹਿਰ ਸੀ ਵੀ ਦੁਨੀਆ ਦੇ ਵਿੱਚ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਅਮੀਰਾਂ ਦੇ ਸ਼ਹਿਰ ਦੇ ਵਿੱਚ ਗਿਣਿਆ ਜਾਂਦਾ ਸੀ ਇਹ। ਇਹ ਐਡਾ ਬੜਾ ਸ਼ਹਿਰ ਜਿਹੜਾ ਖਾਲਸੇ ਪੰਥ ਨੇ ਢਾਹ ਕੇ ਫਨਾਹ ਕਰਤਾ। ਇਹਦਾ ਮਲਬਾ ਬਾਅਦ ਵਿੱਚ ਅੰਗਰੇਜ਼ਾਂ ਨੇ ਚੁਕਾ ਕੇ ਸਰਹੰਦ ਦਾ ਮਲਬਾ ਜਿਹੜੀ ਸਰਹੰਦ ਤੋਂ ਅੰਮ੍ਰਿਤਸਰ ਤੱਕ ਰੇਲਵੇ ਲਾਈਨ ਵਿਛਾਈ ਆ ਉਹਦੇ ਉੱਪਰ ਪਾ ਕੇ ਮੁਕਾਇਆ। ਨਹੀਂ ਸਿੰਘਾਂ ਨੇ ਸਰਹੰਦ ਦਾ ਮਲਬਾ ਢਾਹ ਢਾਹ ਕੇ ਢਹਿ ਢੇਰੀ ਕਰਤੀ ਸੀ, ਹਲ ਚੱਲਣ ਲਾਏ ਆ। ਬਾਰਾਂ ਕੋਹ ਵੱਡਾ ਸ਼ਹਿਰ ਢਾਹ ਕੇ ਫਨਾਹ ਕਰ ਦਿੱਤਾ ਪੰਥ ਖਾਲਸੇ ਨੇ। ਜਿਹੜੀ ਬਚੀ ਸਰਹੰਦ ਉਹ ਕਲਗੀਧਰ ਮਹਾਰਾਜ ਨੇ ਬਚਨ ਕਰੇ ਸੀ ਸੰਖ ਮਾਰਦੇ, ਫਿਰ ਉਹ ਸਰਹੰਦ ਬਚ ਗਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।